ਚੰਗਾ ਵੀ ਤਾਇਆ, ਮੇਰਾ ਤਾਂ ਹੋ ਗਿਆ ਹੀਲਾ, ਆਪਾਂ ਤੇਰੀ ਬਰਾਦਰੀ ਚੋਂ ਬਾਹਰ, ਜੱਟ ਚੱਲਿਆ ਥੱਲੇ। ਓਕੇ ਬਾਈ।
ਉਹ ਪਰ ਬਹੂ ਦਾ ਤਾਂ ਤੂੰ ਜੇਠ ਲੱਗਦਾ ਹੈ।
ਨਾ ਜੀ ਨਾ, ਜੀਜਾ। ਸਾਲੀ ਬਣ ਗਈ ਮੈਡਮ ਹੁਣ ਮੇਰੀ। ਨਾਲੇ ਆ ਜੀਵਨ ਦਾ ਦੀਪਕ ਤੈਨੂੰ ਮੁਬਾਰਕ। ਜੱਟ ਦੇ ਚਵਾਰੇ ਤੇ ਦਾ ਲਾਟੂ ਜਗਿਆ ਲੈ। ਨਾਲੇ ਚਵਾਰੇ ਤੋਂ ਯਾਦ ਆਇਆ, ਉਹ ਵਾਲਾ ਚਵਾਰਾ ਤਾਂ ਬੱਗੇ ਦਾ, ਮੇਰੇ ਹਿੱਸੇ ਤਾਂ ਆਹ ਵਾਲਾ ਚਵਾਰਾ ਆਊਗਾ।
ਤੇ ਮੈਂ?
ਤੂੰ ਆਪਦਾ ਜੁੱਲੀ ਬਿਸਤਰਾ ਚੱਕ ਤੇ ਦਰਵਾਜ਼ੇ ਵਾਲੀ ਬੈਠਕ 'ਚ ਹੋ ਜਾ। ਹੈ, ਸਤਿ ਸ੍ਰੀ ਅਕਾਲ।
ਆ ਜਮਾਂ ਹੀ ਬਾਹਰ ਕੱਢ ਦੋ, ਦਰਵਾਜ਼ੇ ਬਿਠਾ ਦੋ ਦਰਵਾਜ਼ੇ।
ਲਿਆ ਕੁੜੇ।
ਮਾਸੀ, ਖੀਰ ਲੈ ਕੇ ਜਾ, ਆਪਾਂ ਬਰਾਤ ਜਾਣਾ ਆ। ਨਾਲੇ ਪੰਮੀ ਭੈਣ ਨੂੰ ਕਹਿ ਦੇ ਵੀ ਖਿੱਚ ਲਾ ਤਿਆਰੀ।
ਉਹ ਕਿਵੇਂ ਆ ਸਾਲੀਏ, ਮੈਨੂੰ ਵੀ ਖਵਾ ਦੇ ਖੀਰ।
ਤੁਸੀਂ ਖਾਓ ਜੀਜਾ ਜੀ, ਮਾਸੀ ਨੂੰ ਤਾਂ ਮੈਂ ਹੋਰ ਪਾ ਦੂੰ।
Thank you.
ਤੈਨੂੰ ਤਾਂ ਮੈਂ ਇਸੇ ਖੀਰ ਨਾਲ ਮਾਲਪੂੜੇ ਖਵਾਉਂ। ਆ ਜਾਣ ਦੇ ਕੇਰਾਂ ਨਿੱਕੋ ਨੂੰ।